ਜਿੰਦਾ ਵਾਲਾ ਕੰਮ ਹੋ ਰਿਹਾ ਇਹਦੇ ਨਾਲ। ਇਹ ਤੂੰ ਮੇਰੀ ਕੋਈ ਵੀ ਮੂਵਮੈਂਟ ਜੱਗੀ ਦੀ ਮਿਸ ਕਰਤੀ, ਜਿਹੜੇ ਆਡੀਅੰਸ ਦੇਖਣਾ ਚਾਹੁੰਦੀ ਹੈ ਜੱਗੀ ਨੂੰ ਵੀ ਬਿਹਾਈਂਡ ਉਹ ਕਿਵੇਂ ਕੰਮ ਕਰਦਾ ਆ ਵੀਡੀਓ ਤੋਂ ਪਿੱਛੇ, ਜਾਂ ਵੀਡੀਓ ਨਹੀਂ ਬਣਾ ਰਹੀ ਜੱਗੀ ਜ਼ਿੰਦਗੀ 'ਚ ਕਰ ਕੀ ਰਿਹਾ, ਉਹ ਸਾਰੀਆਂ ਜੇ ਚੀਜ਼ਾਂ ਤੂੰ ਆਡੀਅੰਸ ਨੂੰ ਨਾ ਦਿਖਾਈਆਂ ਤਾਂ ਤੇਰੀ ਖੈਰ ਨਹੀਂ।
ਹਾਂ ਦੇਖ, ਮੇਰੀ ਗੱਲ ਸੁਣ, ਮੈਂ ਤਾਂ ਯਾਰ ਸਵੇਰੇ, ਹਾਂ ਮੈਂ ਗੱਲ ਸੁਣ, ਮੈਂ ਸਾਰਾ ਕੁਝ ਦਿਖਾਊਂਗਾ ਸਵੇਰ ਤੋਂ, ਜਿਹੜੀ ਉੱਠਣ ਸਾਰ ਤੂੰ ਸਾਰਾ ਕੁਝ ਕਰਦਾ, ਮੈਂ ਸਾਰਾ ਕੁਝ ਕੈਪਚਰ ਕਰ ਲਿਆ ਕਰੂੰ।
ਹਾਂ, ਸਾਰਾ ਕੁਝ ਕੈਪਚਰ ਕਰਨਾ ਆ,
ਫੇਰ ਨਾ ਮੈਨੂੰ
ਇਹ ਪਹਿਲਾਂ ਉੱਠਣ ਸਾਰ ਤੁਹਾਨੂੰ ਵਾਸ਼ਰੂਮ ਲੈ ਕੇ ਜਾਇਆ ਕਰੂਗਾ, ਫਿਰ ਉੱਥੇ ਸੀਟੀ ਮਾਰਿਆ
ਜਿੱਥੇ ਮਰਜ਼ੀ ਲੈ ਜਾ ਯਾਰ।
ਹਾਂ, ਇਹ ਸਾਰਾ ਕੁਝ ਕਰਿਆ ਕਰੂੰ ਮੈਂ।
ਕਰੂਗਾ, ਠੀਕ ਹੈ। ਫਿਰ
ਤੇ ਹਰ ਇੱਕ ਹਰ ਇੱਕ ਚਾਹੇ ਜਿੱਥੇ ਚਾਹੇ ਹੁਣ ਜਿਵੇਂ ਚਾਰ ਬੰਦੇ ਬੈਠੇ ਆ, ਪੰਜ ਬੰਦੇ ਬੈਠੇ ਆ, ਸਾਨੂੰ ਪਤਾ ਵੀ ਨਹੀਂ ਲੱਗਣਾ ਚਾਹੀਦਾ ਵੀ ਤੂੰ ਕੈਮਰਾ ਔਨ ਕਰਿਆ ਹੋਇਆ ਆ, ਠੀਕ ਆ?
ਹਾਂ,
ਇਹਦਾ ਬਸ ਇਹੀ ਰਿਹਾ ਕਰੂ, ਹੱਥ ਹੱਥ ਇੱਕ ਤਾਂ ਹੀ
ਮਤਲਬ ਨੈਚੁਰਲ ਨੈਚੁਰਲ ਮੂਵਮੈਂਟਸ ਕੈਪਚਰ ਕਰਨੀਆਂ ਨੇ ਤੇ ਇਹਨੇ ਆਡੀਅੰਸ ਨੂੰ ਨੈਚੁਰਲ ਚੀਜ਼ਾਂ ਦਿਖਾਣੀਆਂ ਨੇ ਤਾਂ ਕਿ ਆਪਣੇ ਬਲੌਗ ਹੋਰ ਜ਼ਿਆਦਾ ਵਾਇਰਲ ਹੋ ਸਕਣ, ਆਡੀਅੰਸ ਪਸੰਦ ਕਰੇ ਆਪਣੇ ਬਲੌਗ ਤੋਂ।
ਨੈਚੁਰਲੀ ਰੀਅਲ ਲਾਈਫ ਦੇਖਣੀ ਚਾਹੀਦੀ ਆ।
ਲੈ ਕਰ ਗੱਲਾਂ ਬਾਤਾਂ ਫਿਰ ਫੋਨ।
ਜ਼ਰੂਰ ਜੀ ਜ਼ਰੂਰ। ਰਾਤ ਯਾਰ ਇੰਨੇ ਪੈਸੇ ਲੱਗੇ। ਹਾਂਜੀ ਸਰ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਲੌਗ ਸ਼ੁਰੂ ਹੋ ਗਿਆ ਹੈ ਸੈਂਟੀ ਦਾ ਪਹਿਲਾ। ਅੱਜ ਤਰੀਕ ਹੈ ਪੰਜ ਤਰੀਕ, ਪੰਜ ਅਕਤੂਬਰ ਨੂੰ ਅੱਜ ਸੈਂਟੀ ਨੇ ਵਲੌਗਿੰਗ ਦੀ ਸ਼ੁਰੂਆਤ ਕਰ ਦਿੱਤੀ ਹੈ ਬਾਈ। ਤੇ ਇਹ ਹੁਣ ਤੁਹਾਨੂੰ ਨਵੇਂ ਨਵੇਂ ਬਲੌਗ ਦਿਖਾਊਗਾ, ਜਿਸ 'ਚ ਤੁਹਾਨੂੰ ਜੱਗੀ ਦੀ ਇਨਵੋਲਵਮੈਂਟ ਸਭ ਤੋਂ ਜ਼ਿਆਦਾ ਦਿਖੂਗੀ। ਇਹ ਇਹਦੀ ਡਿਊਟੀ ਲਾਈ ਆ, ਕਿਉਂਕਿ ਬਾਕੀ ਬਲੌਗਸ 'ਚ ਜਾਂ ਬਾਕੀ ਕਿਤੇ ਕਿਤੇ ਮੈਂ ਘੱਟ ਦਿਖਦਾ।
ਮੈਂ ਆਪਦੇ ਆਪ ਨੂੰ ਘੱਟ ਦਿਖਾਵਾਂ।
ਨਾ ਨਾ, ਤੇਰੀਆਂ ਗੱਲਾਂ ਵੀ ਨਾ ਕਿੱਥੇ ਐਂਟਰਟੇਨਮੈਂਟ ਹੋਣਾ ਆ ਸਭ ਨੇ, ਤੇ ਤੇਰੀਆਂ ਗੱਲਾਂ ਤਾਂ ਜ਼ਰੂਰੀ ਨੇ ਨਾ ਵਿੱਚ ਹੋਣੀਆਂ
ਗੱਲਾਂ ਬਿਨਾਂ ਨਹੀਂ ਗਾਣਾ
ਹਾਂ,
ਹੈ। ਤੇ ਬਾਕੀ ਅੱਜ ਅਸੀਂ ਸ਼ੂਟ ਕਰਨ ਲੱਗੇ ਆ ਰੌਲੇ ਜਾਤਾਂ ਪਾਤਾਂ ਦੇ ਸੀਰੀਜ਼ ਯਾਰ ਖਤਮ ਹੀ ਨਹੀਂ ਹੋ ਰਹੀ, ਇਹਨੇ ਸਾਨੂੰ ਖਤਮ ਕਰ ਦੇਣਾ ਹੈ। ਅੱਜ ਪਹਿਲੀ ਵਾਰੀ ਐਡੀ ਲੰਬੀ ਸੀਰੀਜ਼ ਨਾਲ ਪੰਗਾ ਲੈ ਲਿਆ ਸੀ ਤੇ ਅਸੀਂ ਅੱਕ ਗਏ, ਬੋਰ ਹੋ ਗਏ ਅਸੀਂ, ਮਤਲਬ
ਗਰਮੀਆਂ ਦਾ ਸਿਆਲ ਆ ਗਿਆ ਕਿਤੇ।
ਇਹਨੂੰ ਐ ਹੋ ਰਿਹਾ ਵੀ ਕਦੋਂ ਖਤਮ ਕਰੀਏ।
ਸਾਨੂੰ ਕਰਨ 'ਚ ਵੀ ਨਹੀਂ ਹੁਣ ਸਵਾਦ ਆ ਰਿਹਾ ਉਹਨਾਂ ਤੇ, ਪਰ ਜਜ਼ਬਾ ਹੈਗਾ ਸਾਡੇ ਅੰਦਰ, ਕਿਉਂਕਿ ਇਹ ਕਹਾਣੀ ਸਿਰੇ ਦਾ ਚਾੜਨੀ ਪੈਣੀ ਹੈ। ਹੁਣ ਐ ਤਾਂ ਹੈ ਨਹੀਂ ਵੀ ਇਹਦਾ ਐਂਡ ਆਪਾਂ ਇੱਕੋ ਦਮੇ ਕਰ ਦਈਏ, ਜੋ ਕਹਾਣੀ ਆ ਉਹਨੂੰ ਉਸ ਤਰੀਕੇ ਨਾਲ ਐਂਡ ਕਰਾਂਗੇ ਇਹਦਾ ਵਧੀਆ ਤਰੀਕੇ ਨਾਲ।
ਹਾਂ
ਹਜੇ ਤਾਂ ਇਸ 'ਚ ਹੁਣ ਲਾਸਟ ਤੇ ਐਕਸ਼ਨ ਸ਼ੂਟ ਕਰਨਾ ਹੈ ਅਸੀਂ, ਪਰ ਅੱਜ ਮੇਰੇ ਤੇ ਸੈਂਟੀ ਦੇ ਜਿਹੜੇ ਸੀਨ ਨੇ ਅਸੀਂ ਉਹ ਸ਼ੂਟ ਕਰਾਂਗੇ। ਬਾਕੀ ਗੇਜੇ ਉਹਨੀ ਰੋਟੀ ਖਾ ਰਹੇ ਨੇ, ਸੁਲਤਾਨ ਰੋਟੀ ਖਾ ਰਿਹਾ, ਟੀਮ।
ਤੇ ਹਾਂ ਜੀ Geja ਜੀ,
ਮੌਸਮ ਅੱਜ ਬੜਾ ਵਧੀਆ ਹੈਗਾ ਤੇ ਸ਼ੂਟ ਬਹੁਤ ਵਧੀਆ ਹੋਊਗਾ ਅੱਜ।
ਮੀਂਹ ਪੈ ਗਿਆ ਨਾ ਤਾਂ ਕਰਕੇ ਕਹਿ ਰਿਹਾ ਇਹ।
ਓਕੇ। ਛੇਤੀ ਛੇਤੀ ਤੁਸੀਂ ਰੋਟੀ ਖਾਓ, ਲੱਸੀਆਂ ਪੀਓ, ਫਿਰ ਆਪਾਂ ਚੱਲੀਏ।
ਬਾਹਰ ਰੋਟੀ ਅਸੀਂ ਖਾ ਲਈ ਜੀ ਤੇ ਅੱਠ ਰੱਖ ਦੇ।
ਹੂੰ ਸੋ ਕੈਮ ਹੋ ਜਾਓ, ਤੁਹਾਨੂੰ ਹੁਣ ਘੈਂਟ ਘੈਂਟ ਬਲੌਗ ਦੇਖਣ ਨੂੰ ਮਿਲੂਗਾ।
ਬਾਕੀ ਸੁਲਤਾਨ ਬਾਈ
ਹਾਂਜੀ ਵੀਰੇ, ਕੀ ਹਾਲ ਚਾਲ ਨੇ ਜੀ? ਬਸ ਜੀ ਤਿਆਰੀ ਹੈ ਜੋਰਾਂ ਸ਼ੋਰਾਂ ਤੇ, ਇਹ ਆਪਾਂ ਨੇ ਐਪੀਸੋਡ ਇਹ ਕੰਪਲੀਟ ਕਰ ਦੇਣਾ ਜੀ। ਅੱਗੇ ਹੋਰ ਵੀ ਤੁਹਾਨੂੰ ਬਹੁਤ ਕੁਝ ਵਧੀਆ ਦੇਖਣ ਨੂੰ ਮਿਲੂਗਾ, ਸੋ ਚੈਨਲ ਨਾਲ ਜੁੜੇ ਰਹੋ। Thank you.
ਇੱਕ ਮੈਨੂੰ ਐਂ ਦੱਸ, ਤੂੰ ਗਰਦਨ ਕਾਹਤੋਂ ਹਿਲਾਨਾ ਇਹ ਨਾਲ ਬਾਉਂਸੀ ਬਾਉਂਸੀ ਕਰਦਾ ਹੈ?
ਐਦਾਂ ਰੋਟੀ ਹਾਜ਼ਮ ਹੁੰਦੀ ਹੈ ਜੀ ਵਧੀਆ ਤਰੀਕੇ ਨਾਲ, ਤਾਂ ਲਿਆਉਣਾ।
ਰੋਟੀ ਨਹੀਂ ਹਜ਼ਮ ਹੁੰਦੀ। ਤੇ ਮੈਂ ਦੇਖਿਆ ਉਹ ਤੂੰ ਨਾਰਮਲ ਗੱਲ ਕਰੇਗਾ, ਜਦੋਂ ਤੇਰੇ ਤੇ ਕੈਮਰਾ ਲੱਗ ਜੂਗਾ ਫਿਰ ਤੂੰ ਐ ਐ ਕਰਕੇ ਗੱਲ ਕਰੇਗਾ ਹੈ।
ਫਿਰ ਐ ਕਰਦਾ ਆ।
ਤੇ ਮੈਂ ਇਹਦਾ ਐਕਟਿੰਗ ਵਾਲੇ ਸੀਨ 'ਚ ਵੀ ਦੇਖਿਆ ਸੀਗਾ ਇੱਕ 'ਚ, ਇਹ
ਹੂੰ
ਉਹ ਜੀ ਇਮਤਿਹਾਨ ਇਸ਼ਕ ਚ।
ਪਹਿਲਾਂ ਗੁਰੀ ਨੂੰ ਆਦਤ ਹੁੰਦੀ ਸੀ ਇਹ ਬਹੁਤ ਗੁਰੀ ਕਰਿਆ ਕਰਦਾ ਸੀ, ਗੁਰੀ ਕਰ ਕਰ ਉਹ ਮੈਂ ਤੈਨੂੰ ਦੱਸੂਗਾ ਤੂੰ ਕੀ ਕਰਦਾ ਆ।
ਹਾਂ, ਗਰਦਨ ਹਲਦੀ ਆ। ਹਾਂ
ਇਹ ਇਹਦੀ ਆਦਤ ਅਸੀਂ ਹਟਾ ਦੇਣੀ ਆ ਇਹ ਹੌਲੀ ਹੌਲੀ।
ਜਿਹੜਾ ਕਰੈਕਟਰ ਮੈਨੂੰ ਸਹੀ ਤਰ੍ਹਾਂ ਸਮਝ ਨਹੀਂ ਨਾ ਆਉਂਦਾ, ਉਹ ਚ ਕਰਦਾ ਮੈਂ, ਉਹ ਤੇ ਕਨਫਿਊਜ਼ ਜਾ ਹੁੰਦਾ।
ਚਲੋ
ਆ
ਤੁਸੀਂ ਦੇਖਿਓ,
ਅੱਗੇ
ਹੁਣ ਤੂੰ ਆਪਣੀ ਕਰੈਕਟਰ ਕਿਉਂ ਐ ਐ ਕਰ ਰਿਹਾ?
ਉਹਦੇ ਤੇ ਕਨਫਿਊਜ਼ ਦਿਆ ਸਮਝ ਲਓ।
ਸੋ ਸੈਂਟੀ, ਤੂੰ ਵੀ ਗੱਲਾਂ ਬਾਤਾਂ ਮਾਰ ਲੈ ਬਾਈ, ਪਰਾਂ ਨੂੰ ਕੈਮਰਾ ਕਰਕੇ।
ਹਾਂ ਜੀ।
ਐਂ ਕਰਨ ਦੀ ਨਹੀਂ ਲੋੜ ਸੈਂਟੀ ਬੇਟੇ, ਐਂ ਕਰਨ ਦੀ ਨਹੀਂ ਲੋੜ ਹੈ।
ਹਾਂ,
ਆਪਣੀਆਂ ਗੱਲਾਂ ਬਾਤਾਂ ਕਰ ਦੋ ਚਾਰ ਤੇ ਸ਼ੇਅਰ ਕਰ ਵਿਚਾਰ ਆਪਣੇ।
ਲਓ ਜੀ ਲਓ। ਹਾਂ, ਬਸ ਹੁਣ ਆਪਾਂ ਸ਼ੂਟ ਤੇ ਦੇਖਦੇ ਹਾਂ ਹੁਣ ਕੀ ਗੱਲਾਂ ਬਾਤਾਂ ਕਰਦੇ ਹਾਂ, ਉੱਥੇ ਹੀ ਕਰਦੇ ਹਾਂ। ਅੱਜ ਦਾ ਪਹਿਲਾ ਸ਼ੁਰੂਆਤ ਹਲੇ।
ਦੇਖੋ ਨਰਵਸ ਹੋ ਰਿਹਾ ਇਹ ਵੀ, ਇਹਨੂੰ ਪਤਾ ਨਹੀਂ ਹੈਗਾ ਵੀ ਮੈਂ ਤੁਹਾਡੇ ਨਾਲ ਕੀ ਗੱਲਾਂ ਮਾਰਨੀਆਂ ਨੇ। ਤੇ ਸੋ ਤੂੰ ਆਡੀਅੰਸ ਨਾਲ ਗੱਲਾਂ ਮਾਰਨੀਆਂ ਨੇ, ਆਡੀਅੰਸ ਨੂੰ ਮਤਲਬ ਉਹ ਕੈਮਰਾ ਆ ਜਿਹੜਾ ਲੱਗਿਆ ਹੋਇਆ ਉਹ ਆਡੀਅੰਸ ਆ, ਉਹ ਆਡੀਅੰਸ ਨੂੰ ਦੱਸ ਤੂੰ ਆਪਣੇ ਬਾਰੇ।
ਯਾਰ ਬਲੌਗ ਬਾਈ। ਹਾਂ ਹਾਂ ਯਾਰ,
ਆਹ ਛੋਟੀ ਜਿਹੀ ਬੂਥੜੀ ਕਰਾ ਕੇ ਆਇਆ ਜਿਹੜੀ, ਇਹਦੇ ਬਾਰੇ ਦੱਸ ਕੁਛ ਰਾਜ ਹੈ।
ਇਹ ਤਾਂ ਨਵੀਂ ਲੁੱਕ ਲੈ ਕੇ ਆਇਆ ਮੈਂ, ਦੇਖੋ ਬਾਈ ਸਾਰੇ ਜਾਣੇ।
ਬ్రో ਬ్రో
ਹਾਂ, ਇਹ ਐਡੀ ਕੁ ਬੂਥੜੀ ਕੱਢਿਆ ਇਹ, ਹੁਣ ਦਾੜੀ ਸ਼ੰਗਾਇਆ ਜਮੀ।
ਇਹ ਤਾਂ ਉਹ ਗੱਲ ਕਰਤੀ ਉਹਦੇ ਸਿੱਧੂ ਮੂਸੇ ਬ్రో, ਜਦ ਤਾਂ ਸਿੱਧੂ ਉਹ ਲਈ
ਕੀ
ਕੀ ਕੀ
ਹਾਫਸੀ ਲਈ ਬ్రో, ਹਾਫਸੀ। ਸਿੱਧੂ ਮੂਸੇਵਾਲੇ ਦੀ ਨੀ ਵੀਡੀਓ ਵਾਇਰਲ ਹੋਈ ਸੀਗੀ ਇੰਨੀ ਯਾਰ ਵੀਡੀਓ ਵਾਇਰਲ ਹੋਈ
ਕਿਹੜੀ ਯਾਰ?
ਕਿਹੜੀ ਯਾਰ ਆ?
ਸੀਗੀ ਉਹਦੀ।
ਚੱਲ ਕੇ ਕੋਈ ਨਹੀਂ, ਬਾਅਦ ਚ ਸਮਝਾਈ, ਬਾਅਦ ਚ
ਚਲੋ ਮੈਂ ਦਿਖਾਊਂਗਾ, ਇਹਦੇ ਵਿੱਚ ਲਾਵਾਂਗੇ ਆਪਾਂ ਉਹ ਵਾਲੀ ਵੀਡੀਓ।
ਹਾਂ ਚੱਲ
ਸਮਝਾ।
ਚੱਲ ਆਡੀਅੰਸ ਦੱਸ ਦੂਗੀ,
ਲਾ ਦੀ, ਇਹਦੇ ਵਿੱਚ ਲਾ ਦੀ।
ਹਾਂ
ਹਾਂ,
ਹਾਂ ਗੇਜਾ ਹਜੇ ਹਜੇ ਗੇਜਾ ਨੇ ਇਹਨੂੰ ਬਲੌਗ ਐਡਿਟ ਕਰਨਾ ਵੀ ਸਿਖਾਉਣਾ ਆ,
ਕਮੈਂਟ ਕਰਕੇ ਆਡੀਅੰਸ ਦੱਸ ਦੂਗੀ।
ਕੋਈ
ਤੇ ਹਜੇ ਇਹ ਸ਼ੁਰੂਆਤਾਂ ਤੇ ਆ, ਇਹਨੇ ਬਹੁਤ ਕੁਝ ਸਿੱਖਣਾ ਆ ਹਜੇ।
ਉਹ
ਐਕਟਰ ਤਾਂ ਇਹ ਬਣ ਗਿਆ, ਹੁਣ ਇਹ ਬਲੌਗਰ ਵੀ ਬਣੂਗਾ ਬਹੁਤ ਤਗੜਾ।
ਉਹੀ ਤਾਂ ਮੈਂ ਕਹਿਣ ਲੱਗਿਆ ਦੀ, ਬਲੌਗਿੰਗ ਵਾਲਾ ਅਲੱਗ ਹਿਸਾਬ ਆ, ਐਕਟਿੰਗ ਵਾਲਾ ਅਲੱਗ ਆ। ਉਹ ਜਿਹੜਾ ਆਪਾਂ ਕਰਦੇ ਆ, ਇਹ ਹੌਲੀ ਹੌਲੀ ਹਿਸਾਬ ਆਊਗਾ।
ਹਾਂ, ਇਹ ਚ ਨੈਚੁਰਲ ਆ ਬਸ, ਜੋ ਗੱਲਾਂ ਹੈਗੀਆਂ ਨੇ ਹੈਗੀਆਂ ਨੇ, ਉਹ ਚ ਜੋ ਲਿਖਿਆ ਹੈ ਉਹੀ ਬੋਲਣਾ ਪੈਂਦਾ।
ਹਾਂ, ਉਹੀ ਬੋਲਣਾ ਬਾਈ। ਚਲੋ
ਸੋ ਚਲੋ ਅੱਗੇ ਦਿਖਾਉਂਦੇ ਆ ਤੁਹਾਨੂੰ ਹੁਣ ਫਿਰ।
ਅਗਲੀ ਅਪਡੇਟ ਦਿੰਦੇ ਆ ਫਿਰ ਤੁਹਾਨੂੰ ਜਲਦੀ।
ਹੁਣ ਮੈਨੂੰ ਐ ਦੱਸ ਪਹਿਲਾਂ ਸੀਨ ਕਿਹੜਾ ਕਰਨ ਲੈ
ਸੁਲਤਾਨ, ਪਹਿਲਾਂ ਆਹ ਦੱਸ ਤੂੰ ਹੇਅਰ ਸਟਾਈਲ ਕਿੱਥੋਂ ਕਰਾ ਕੇ ਆਇਆ?
ਆ ਜੀ ਪਹਿਲਾ ਸੀਨ ਇਹ ਆਪਣਾ ਪਟਿਆਲੇ ਸ਼ੋਰੂਮ ਚ।
ਇਹ ਇਹ ਐਂ ਲਾ ਲਓ, ਇਹਦਾ ਹੇਅਰ ਸਟਾਈਲ ਪਤਾ ਕਿਵੇਂ ਆ? ਨਾ ਨਾ ਨਾ, ਉਹ ਜਿਵੇਂ ਆਪਾਂ ਟੋਪੀ ਨਹੀਂ ਲੈ ਲੈਂਦੇ, ਇਹਨੂੰ ਟੋਪੀ ਲੈਣ ਦੀ ਲੋੜ ਨਹੀਂ, ਉਹਦਾ ਸੇਜਾ ਬਣਿਆ ਹੋਇਆ ਇਹਦਾ।
ਮੋਚੀ ਵਾਲਿਆਂ ਦੇ।
ਇਹ ਟੋਪੀ ਕੱਟ ਹੈ, ਟੋਪੀ ਕੱਟ ਹੈ,
ਇੱਧਰ ਦੇਖ ਮੁਰਗੇ ਦੀ ਗੱਲ ਜ਼ੂਮ ਕਰਕੇ ਦਿਖਾ, ਜ਼ੂਮ ਕਰਕੇ
ਆ ਇੱਧਰ ਆ ਕਲੰਗੀ ਖੜੀ ਕਰ ਦੁਬਾਰੇ। ਨਹੀਂ, ਖੜੀ ਨਹੀਂ ਕਰੀ।
ਮੈਂ ਸੈੱਟ ਕਰ ਲਏ ਵੀਰੇ ਹੁਣ।
ਇਹ ਕਲੰਗੀ ਕੱਟ ਹੈ ਇਹ।
ਇਹ ਜੇ ਕਦੋਂ ਕਟਾ ਰਿਹਾ ਇਹ?
ਦੀਵਾਲੀ ਕਰਕੇ
ਇਹ ਵੀਰੇ ਅੱਜ ਸੰਡੇ, ਅੱਜ ਹੀ ਕਰਾਉਣੇ ਸੀਗੇ ਸੈੱਟ, ਤੇ ਵੀਰਾ ਕਹਿੰਦਾ ਥੋੜਾ ਸ਼ੂਟ ਕਰ ਲਈ, ਫਿਰ ਉਸ ਤੋਂ ਬਾਅਦ ਕਰਦੇ ਆ, ਉਸ ਤੋਂ ਬਾਅਦ ਜੋ ਮਰਜ਼ੀ ਕਰਾ ਲਿਓ ਕਹਿੰਦਾ ਉਹਦਾ।
ਨਾ ਹੁਣ ਆਇਆ ਅੱਗੇ ਜੇ ਤੇਰੇ ਵਾਲ ਵੀ ਝੜ ਕੇ, ਤੈਨੂੰ ਤਾਂ ਉਹ ਲਵਾਉਣੀ ਪਊਗੀ।
ਵੇਖ,
ਹਾਂ,
ਹਾਂ ਬੇਗੀ
ਮੈਨੂੰ ਤਾਂ ਹੀ ਲਵਾਉਣੀ ਪੈਂਦੀ, ਮੈਨੂੰ ਤਾਂ ਕਟਾਉਣ ਦੀ ਲੋੜ ਆ।
ਤੈਨੂੰ ਸੇਜਾ ਬਣਾਉਣ ਦੀ ਲੋੜ ਆ। ਤੂੰ ਜਿਹੜਾ ਮੂੰਹ
ਛੇਜਾ ਗਾ ਉਸਨੂੰ ਕਹਿ ਰਿਹਾ, ਮੈਨੂੰ ਸਮਝ ਨਹੀਂ ਆ ਰਹੀ। ਛੱਜ
ਬਾਈ ਪਾਸਾ ਕੀ
ਜੇ ਛੱਡਿਆ।
ਛੇਜਾ ਕੀ ਹੁੰਦਾ? ਛੱਜ।
ਸੇਜਾ ਜਿਹੜਾ ਐ ਹੋ ਰਿਹਾ ਏ ਮੂਰੇ ਤੇਰੇ,
ਮੈਂ ਵੀਰੇ ਮੈਂ ਪਹਿਲਾਂ ਵਾਲ ਕਟਾਉਣੇ ਜਾ ਰਿਹਾ, ਠੀਕ ਆ, ਬਾਅਦ ਚੋਂ ਕਰਾਂਗੇ ਸ਼ੂਟ।
ਓਕੇ।
ਤੇਰੇ ਢਾਈ ਦਾ ਬਾਲ ਨੇ ਉਰੀ ਕੱਟ ਦਿੰਨੇ ਆ।
ਚਲੋ ਕੱਟ ਨੂੰ ਬਲੌਗ ਬਲੌਗ ਨੂੰ ਕੱਟ ਹੁਣ ਆਪਾਂ।
ਓਏ ਬਾਈ ਚੱਲ ਯਾਰ,
ਐ ਬਾਈ ਜੋੜੇ
ਆਹ ਕਿਹਦਾ ਫੋਨ ਆ?
ਕੱਪੜੇ ਲਿਆ,
ਹੈ
ਇਹ ਆਪਣਾ ਘਰ ਤਾਂ ਘਰ ਵਾਲਾ ਮੋਬਾਈਲ ਆ।
ਕੱਪੜੇ ਲਿਆ ਵੀਰ ਜੀ।
ਕੱਪੜਿਆਂ ਦੀ ਸ਼ੇਲ ਲੱਕੀ ਦੀ, ਲੱਕੀ ਦੀ।
ਕਿਹੜੇ ਕੱਪੜੇ ਨੇ ਇਹ?
ਇਹ ਲੱਕੀ ਦੀ ਸ਼ਮਾਣੇ ਤੋਂ
ਇਹ ਦਾੜੀ ਦੇਖੋ ਕਿਸ ਹਿਸਾਬ ਨਾਲ ਬਲੇਡ ਮਰਾਇਆ, ਜ਼ੀਰੋ ਨੰਬਰ ਹੈ।
ਜ਼ੀਰੋ ਨੰਬਰ ਆਇਆ ਹੁਣ ਆ ਬਾਤ ਤੇ ਲਿਆ ਦੇ।
ਆਪੇ ਦਾ ਨਾਲੇ ਕਹਿੰਦਾ ਚੇਂਜ ਕਰਨਾ, ਚੇਂਜ ਕਰਨਾ।
ਹੈ
ਆਪੇ ਦਾ ਕਹਿੰਦਾ ਮੈਂ ਚੇਂਜ ਕਰ ਲਾ, ਚੇਂਜ ਕਰ ਲਾ, ਹੁਣ ਮੈਂ ਚੇਂਜ ਕਰਿਆ ਆ।
ਵਾਲ ਵੀ ਤਾਂ ਐ ਵਿਛਵਾਣੇ ਦੇ ਐ ਉੱਤੇ ਤੋਂ ਐ ਥੱਲੇ ਨੂੰ ਮੂਰੇ ਨੂੰ।
ਉਹ ਉਵੇਂ ਹੁੰਦੇ ਨਹੀਂ।
ਚੱਲ ਟਰਾਈ ਕਰੀ, ਅਗਲੀ ਵਾਰੀ ਹੋ ਜਾਣ।
ਹਾਂ, ਤੇਰੇ ਹਿਸਾਬ ਨਾਲ ਹੀ ਚੱਲ ਰਿਹਾ ਮੈਂ ਤਾਂ। ਆਹ ਦੇਖ, ਇੰਨਾ ਗੰਜ ਪੈ ਗਿਆ ਇਹਦੇ।
ਹਾਂ, ਗਿੱਜ ਟ੍ਰਾਂਸਪਲਾਂਟ ਦੀ ਸਖਤ ਲੋੜ ਆ, ਵਾਲ ਝੜ ਗਏ ਜਮੀ।
ਓਏ ਯਾਰ, ਉਹਨੂੰ ਸੈਫ ਨੂੰ ਕਹਿੰਦੇ ਇਹਦੀ।
ਓ ਯਾਰ ਤੂੰ ਇਹ ਨਾ ਗੱਬੇ ਗੱਬੇ ਕਟਿੰਗ ਕਰਾ ਕੇ ਨਾ ਜਮੀ ਐਨ ਹਾਂ ਗੰਜ ਕਢਾ ਕੇ ਬਿੱਗਲ ਬਣਨੇ ਅੰਦਰ।
ਓਏ ਯਾਰ, ਉਹਨੂੰ ਸੈਫ ਨੂੰ ਕਹਿ ਰਿਹਾ ਇਹਦੇ ਵਾਸਤੇ ਵੀ ਨਾ ਕੋਈ ਵਧੀਆ ਵਿਗ ਤਿਆਰ ਕਰ ਦੇ ਬਾਹਰ ਦੀ।
ਓ ਯਾਰ ਤੂੰ ਐ ਐ ਗੈਰੀ ਸੰਧੂ ਵਾਲਾ ਸਟਾਈਲ ਅਸਲ 'ਚ ਤੈਨੂੰ ਲੋੜ ਆ ਸਭ
ਸੈਫ। ਹਾਂ, ਆ ਕਰੀਏ ਹੁਣ ਗੱਲ ਤੁਸੀਂ ਅਸਲੀ।
ਵੀ ਤੇਰੇ ਤੇਰੇ ਵਾਲ ਭਰ ਜਾਣਗੇ ਅੱਗੇ ਨੂੰ।
ਨਹੀਂ ਨਹੀਂ, ਉਹ ਮੱਥੇ ਵੱਡੇ ਤੇ ਸੋਹਣੇ ਲੱਗਦੇ ਨੇ। ਰੈਰੀ ਸੰਧੂ ਦਾ ਵੀ ਕਿੱਡਾ ਮੱਥਾ।
ਫਿਰ ਤੂੰ ਕਰਾ ਕੇ ਆ ਉਵੇਂ,
ਓਏ ਆ ਦੇ,
ਇਹ ਤਾਂ ਉਹ ਲੱਗਦਾ ਮੈਂ ਗੋਬਿੰਦੇ ਦੀ ਫਿਲਮ 'ਚ ਨਹੀਂ ਹੁੰਦਾ ਉਹ ਹਈਆਸ ਟੱਕਰ,
ਤੂੰ ਕਰਾ ਕੇ ਆ ਵਾਲ ਉਵੇਂ ਅੱਗੇ ਨੂੰ।
ਉਹ ਉਹ ਕਿਹੜਾ ਹੁੰਦਾ
ਇੱਕ ਆ ਕਟਾ ਗਿਆ।
ਆ ਤੈਨੂੰ ਖੜਾਉਣ ਦੀ ਲੋੜ ਨਹੀਂ, ਐਂ ਜਿਵੇਂ ਵਿਛਾ ਕੇ ਆ ਦੇਖਾ ਜਿਵੇਂ ਲਾ ਲਾ ਐ ਕਰ।
ਇਹਨਾਂ ਨੂੰ ਆਏ ਦੇਖਿਆ ਆਏ ਭੈਣ ਚ
ਸਿਰ ਤੋਂ ਗਿਆ, ਸਿਰ ਤੋਂ ਗਈ ਜਾ ਕੇ ਟੂਟੀ ਤੇ ਜਾਂ ਤੋਂ ਗਿਆ ਕੰਗੇ ਨੂੰ ਕਰਕੇ ਦੇ।
ਗੋਬਿੰਦ ਦੀ ਫਿਲਮ।
ਬਾਲ ਤਾਂ ਢਾਈ ਰਹਿ ਗਏ ਵਿਚਾਰੇ ਦਾ ਕੀ ਅੱਗੇ ਆ
ਚੱਲ ਲੱਗੂਗਾ ਪਤਾ ਵੀ ਕੀ ਬਣਦਾ। ਸੀਨ ਕਰਨਾ ਸੀਗਾ ਯਾਰ ਸ਼ੂਟ। ਆਹ ਦੇਖ ਲਾ, ਪ੍ਰੇਤ ਉੱਠਦਾ ਹੀ ਨਹੀਂ ਹੈਗਾ।
ਯਾਰ।
ਆਹੀ ਜੀ ਡੀਮੋਟੀਵੇਸ਼ਨ ਦਿੱਤੀ ਹੈ ਇਹਨੇ ਟੀਮ ਨੂੰ, ਸਾਰੀ ਟੀਮ।
ਖੜ ਜਾ ਇੱਕ ਮਿੰਟ,
ਜਦੋਂ ਬੰਦਾ ਐ ਆ ਕੇ ਪੈ ਗਿਆ ਨਾ, ਉਹ ਤੋਂ ਉੱਠਿਆ ਨਹੀਂ ਜਾਂਦਾ ਹੈਗਾ।
ਨਾ ਨਾ ਨਾ, ਇੱਕ ਮਿੰਟ।
ਹੂੰ
ਜਦੋਂ ਆਪਾਂ ਸੀਨ ਕਰਨ ਲੱਗ ਗਏ ਸਵੇਰੇ, ਉਹ ਵਿੱਚ ਵਿਚਾਲੇ ਪਟਿਆਲੇ ਜਾਣ ਦੀ ਕੀ ਲੋੜ ਸੀ?
ਹੂੰ
ਆਪਾਂ ਬਾਅਦ ਚ ਵੀ ਬਾਅਦ ਜਾਏ ਆਉਂਦੇ।
ਕਿੰਨਾ ਸਮਾਨ ਲਿਆ ਬਈ?
ਉਹ ਤਾਂ ਬਾਅਦ ਚ ਵੀ ਲਿਆਉਂਦੇ ਜੱਗੀ, ਦੋ ਤਿੰਨ ਸੀਨ ਕਰਕੇ ਯਾਰ ਹੁਣ ਨਿਬੜ ਜਾਂਦਾ।
ਕਦੋਂ ਬਾਅਦ ਚੋਂ ਕਿਵੇਂ ਲਿਆਂਦੇ? ਬਾਅਦ ਚੋਂ ਤਾਂ ਬਾਅਦ ਚੋਂ ਹੋ ਜਾਂਦੀ ਆ ਬਈ।
ਨਹਿਰ ਤੇ ਸ਼ੂਟ ਕਰਨਾ ਦੀ।
ਉਹ ਤਾਂ ਉਹ ਗੱਲ ਹੋ ਗਈ ਆਪਦੀ ਉਹ ਪਕਾਉਣੀ ਬਸ ਤੈਨੂੰ। ਉਹ ਪਟਿਆਲੇ ਬਈ ਘੁਮਾ ਲਿਆ, ਕਟਾ ਲਿਆ।
ਆਹ ਸੀਨ ਤਾਂ ਕਰ ਸਕਦੇ ਆਪਾਂ, ਕਰੇ ਦਵਾਂਗੇ ਹੁਣ ਇੱਕ।
ਹੁਣ ਤਾਂ ਯਾਰ ਐਨਰਜੀ ਨਹੀਂ ਰਹੀ ਸਰੀਰ 'ਚ ਯਾਰ।
ਹੁਣ ਪਹਿਲਾਂ ਤੈਨੂੰ ਐਨਾ
ਕੇਰਾ ਨਾ ਹੋ ਜੇ ਨਾ ਜੀ ਨਹੀਂ ਕਰਦਾ ਫਿਰ ਤਾਂ ਲੱਗਦਾ ਵੀ ਨਾ ਫੇਰ ਯਾਰ ਕੰਮ ਕਰਨ ਜੀ।
ਤੇ ਜੀਤੀ ਦੇ ਘਰ, ਜੀਤੀ ਦੇ ਘਰ ਅੱਗੇ ਜਿਹੜਾ ਗੇੜੇ ਨਹੀਂ ਮਾਰ ਰਹੇ ਜੱਗੀ।
ਲਾਈਟ ਤਾਂ ਲਾ ਲਾ।
ਕਿ ਬਹੁਤ ਟਾਈਮ ਹੋ ਗਿਆ
ਲਾਈਟ ਲਾ ਲਾ ਪਹਿਲੀ ਸਵਿਚ ਉੱਪਰ
Geja ਦਾ ਮੁੰਡਾ ਦਾ ਨਹਾਉਣੇ ਲੱਗ ਗਿਆ।
ਤੇ ਗੇਜੇ ਆ ਗਈ। ਆਈ ਹਾਂਜੀ ਵੀਰੇ।
ਆ ਗਿਆ ਨਾ ਕੇ।
ਆ ਦੇਖ, ਉਰੇ ਕਰ, ਆ ਦੇ ਉਰਾ ਦੇ ਉਰਾ ਉਰੇ
ਆ ਮੂਰ ਨੂੰ ਕਰਦੇ ਨੂੰ,
ਉਹ ਸਟਾਈਲ ਦਾ ਉਧਰ ਬਣੂਗਾ ਨਾ ਹੇਅਰ ਡਰੈਸਰ, ਫਿਰ ਉਹ ਬਣਾਉਣਗੇ ਸਲੂਨ ਵਾਲੇ ਭਾਈ।
ਆ ਦੇ, ਖੜ ਜਾ, ਖੜ ਇੱਕ ਮਿੰਟ।
ਉਹ ਮੂਰ ਨੂੰ ਕਰਦੇ ਸਾਰੇ।
ਕਰਕੇ ਬਾਹਰ ਤਾਂ ਦੋ ਨੇ ਕੰਗਾ ਦੇ ਕੀ ਫਿਰਦਾ ਵੀ ਨਹੀਂ।
ਕੰਗਾ ਦਾ ਫਿਰਦਾ ਹੀ ਨਹੀਂ।
ਨਵ ਜਿੰਦ ਵਾਲਾ ਕੰਮ ਹੋ ਰਿਹਾ ਇਹਦੇ ਨਾਲ, ਨਵ ਜਿੰਦ ਵਾਲਾ ਕੰਮ ਹੋ ਰਿਹਾ ਇਹਦੇ ਨਾਲ। ਉਹਨੇ ਕਹਾ ਨਹੀਂ ਯਾਰੇ ਵਾਲ ਅੱਗੇ।
ਇਹ ਕੀ ਹੋ ਰਹਾ ਹੈ ਭਾਈ, ਇਹ ਕੀ ਹੋ ਰਹਾ ਹੈ?
ਆਹ ਆਉਣਗੇ ਕਿਵੇਂ?
ਓਏ ਮੈਂ ਗੰਜ ਜੀ ਭਰ ਕੇ ਦੇਖ ਰਹੀ ਭਰਦੀ ਹੈ ਨਹੀਂ ਹਿਸਾਬ ਨਾਲ।
ਉਹ ਯਾਰ ਨਹੀਂ ਭਰਦੀ, ਬਾਹਰ ਤਾਂ ਢਾਈ ਰਹਿ ਗਏ
ਆਹ ਪੂੰਛ ਜੀ ਜ਼ਿਆਦੇ ਆ ਉਰੇ।
ਇਹਦੇ ਲਈ। ਉਸ ਪੱਤਾ ਕੱਟਾ
ਆਹ ਕਾਹਦੇ ਵਾਸਤੇ ਰੱਖੀ ਹੋਈ ਆ? ਕਲਗੀ।
ਹਾਂਜੀ ਕਰੀ ਕਰੀ
ਆ ਦੇਖ, ਆਹ ਸਟਾਈਲ ਰੱਖਿਆ ਯਾਰ। ਯਾਰ ਪਹਿਲਾਂ ਇਹਨੇ ਦੇਖੋ ਕਰਕੇ ਵੀ ਕਿਹੜਾ ਜਾਂਦਾ ਇਹ ਚ ਦੂਆ ਲੱਗ ਰਿਹਾ।
ਦੱਸੋ ਬਾਈ।
ਯਾਰ ਇਹਦੇ ਤਾਂ ਯਾਰ ਤਾਂ ਉਹ ਤਿਆਰ ਕਰਾਉਣੀ ਪਊਗੀ ਬਿੱਗ ਜੀ।
ਨਹੀਂ, ਉਹ ਤੂੰ ਹੀ ਰੱਖਿਆ ਕਰ, ਮੈਂ ਰੱਖਦਾ ਬਹੁਤ ਸੋਹਣਾ।
ਆਈ ਰੱਖਦਾ ਇਹ ਆ ਕਲੰਗੀ ਜੀ, ਆ ਮੁਰਗੇ ਵਾਲੀ ਕਲੰਗੀ।
ਮੁਰਗਾ ਮੁਰਗਾ ਬੰਬ।
ਹਾਂ, ਦੱਸੋ ਬਈ ਕਿਵੇਂ ਲੱਗ ਰਹੇ ਨੇ?
ਮੁਰਗਾ ਬੰਬ ਦੀਵਾਲੀ ਨੂੰ ਚੱਲਣ ਵਾਲਾ ਇਹ। ਡੱਬੀ ਲਈ ਸਿੰਘਾਂ ਦੀ ਚੱਕ।
ਅਰੇ ਜਾ ਇਹਦੇ ਇਹਦੇ ਰਾਵਣਾ ਪਾ ਦੇ ਜੱਗੀ।
ਮਿੱਡੀਆਂ ਤਿੰਨ ਪਾਸੇ
ਕੱਲ ਨੂੰ ਆਇਆ ਯਾਰ ਝੂਠ ਤੇ।
ਉਹ ਮੈਂ ਕਿਸੇ ਪਾਸੇ ਨਹੀਂ ਲੱਗਦਾ ਗੱਜੀ ਜਿਵੇਂ ਤੂੰ ਵੀ ਕਰਕੇ ਆਇਆ ਸੀ।
ਉਰੇ ਰਾਵੜ ਪਈਆ, ਰਾਵੜ ਪਈਆ ਉਰੇ, ਉਰੇ ਰਾਵੜ ਪਈਆਂ ਨੇ, ਉਰੇ ਪਈਆਂ ਨੇ।
ਸਾਰਾ ਕਮੀ ਹੋ ਗਿਆ ਸੈਂਟੀ।
ਐ ਨਹੀਂ
ਕੱਲ ਨੂੰ ਆ ਜਾਂਦਾ ਮੈਂ ਮਿੱਟੀਆਂ।
ਤੇਰੇ ਨਾਮ ਫਿਲਮ ਵਾਲਾ ਸਲਮਾਨ ਖਾਨ ਆ ਗਿਆ ਬਾਈ।
ਓਏ ਹੋਏ ਹੋਏ ਗੱਜੇ, ਕੋਈ ਸਟਾਈਲ ਨਹੀਂ ਆ ਰਿਹਾ ਯਾਰ, ਇਹਦਾ ਸੂਤ ਕੀ ਬਣੂ
ਤੇਰੇ ਨਾਮ ਹਮਨੇ ਕੀਆ ਹੈ।
ਗੱਜੇ? ਜਿਵੇਂ ਤੂੰ ਕਰਕੇ ਗਿਆ ਸੀ, ਕਿਵੇਂ ਕਰਕੇ ਆਇਆ ਸੀ, ਉਹ ਠੀਕ ਲੱਗ ਰਿਹਾ
ਉਹ ਪਿੱਛੇ ਨੂੰ ਕਰਕੇ ਨਾ ਹੀ ਬਸ ਮੈਂ ਹੱਥ ਜਾ ਮਾਰ ਲਿਆ ਪੂਰੇ।
ਦੇਖੋ ਬਾਈ, ਇਹਨਾਂ ਨੇ ਸ਼ੂਟ ਹੁਣ ਕਰਕੇ ਬੰਦ, ਹੁਣ ਲੱਗ ਗਏ ਇਹ ਟਾਈਮ ਪਾਸ ਕਰਨ।
ਯੋ ਯੋ
ਉਹ ਉਸਤਾਦ ਸਾਨੂੰ ਕਹਿੰਦਾ ਹੁੰਦਾ ਵੀ ਵਿਹਲੇ ਬੈਠੇ ਹੋ। ਆਹ ਦੇਖ ਲੈ ਹੁਣ ਕੰਮ ਦੇਖ ਲੈ ਤੇ ਚੱਜ ਆ।
ਛੋਟੇ ਨਹੀਂ ਹੈਗਾ ਵੀਰੇ, ਹੁਣ ਉਹ ਕੀ ਕਰੀਏ?
ਆਪਦੇ ਆਪ ਬੰਦ ਕਰਿਆ,
ਸ਼ੂਟ ਵੀਰੇ ਚੱਲ ਰਿਹਾ,
ਸ਼ੂਟ ਤਾਂ ਹੈਗਾ, ਆਹ ਦੇਖੋ ਆ ਆ ਪਈਆਂ ਨੇ ਸਕ੍ਰਿਪਟਾਂ, ਆ ਪਈਆਂ ਨੇ।
ਆਹ ਦੇਖੋ ਅਸੀਂ ਵੀਰੇ।
ਵਲੌਗਿੰਗ ਚੱਲ ਰਹੀ ਆ।
ਆਹ।
ਆ ਬਈ ਕਰ ਲਾਂਗੇ ਮੇਰੀ ਤਾਂ ਨਾ ਹੋ ਗਈ, ਕੀ ਕਰਾਂ ਇਹਦਾ,
ਬਲੌਗ ਹੀ ਕਰ ਰਹੇ ਉਹਦਾ।
ਬਾਈ।
ਮੈਂ ਤਾਂ ਫੇਲ ਹੋ ਗਿਆ।
ਬਸ ਹੋ ਗਈ।
ਓ ਯਾਰ ਇਹਦਾ ਤਾਂ ਉਹ ਕਰਾ ਦੋ ਯਾਰ। ਬਾਲ ਕਟਾਉਣ ਦੀ ਤੈਨੂੰ ਕੋਈ ਲੋੜ ਨਹੀਂ, ਤੂੰ ਦਾੜੀ ਕਟਾ ਕੇ ਕੱਲੀ।
ਬਾਲ ਨਾ ਛੇੜਿਆ ਕਰ ਤੂੰ ਸਿਰ ਤੇ, ਬਦਲਣ ਦੇ ਇਹਨਾਂ ਨੂੰ।
ਉਹ ਕੀ ਕਰ
ਉਹ ਤੇਲ ਤੂੰ ਲਾ ਕੇ ਨਾ ਓਏ,
ਕਹਿੰਦਾ ਕੀ ਕਰਦਾ ਓਏ,
ਉਹ ਤੇਲ ਤੂੰ ਲਾਇਆ ਕਰ, ਇਹਨੂੰ ਖਾਣ ਨੂੰ ਪਾਇਆ ਕਰ।
ਅੱਛਾ, ਸ਼ੀਸ਼ੇ 'ਚ ਦੇਖਿਆ ਉਹਨੇ ਨੇ।
ਲਾਉਣਾ ਹੁੰਦਾ।
ਇੱਥੇ ਲਾਇਆ ਕਰ ਜਿੱਥੇ ਹੈ ਨਹੀਂ, ਹੋਰੇ ਪਾਸੇ ਲਾਈ ਜਾਂਦਾ ਹੁੰਦਾ।
ਕਿਸੇ ਤਾਂ ਹੀ ਕਹਿਣਾ ਟਾਈਮ ਨਾਲ ਵਿਆਹ ਕਰਾ ਲਾ, ਗੰਜ ਪਾਣ ਨੂੰ ਤਿਆਰ ਹੋ ਗਿਆ ਤੇਰੇ ਗੰਜ ਤਾਂ ਸਟਾਰਟ ਆ।
ਗੰਜ ਪੈਣ ਨੂੰ ਤਿਆਰ ਹੋ ਗਿਆ।
ਮੈਂ ਬਿਆਨ ਕਰਾਉਣਾ ਵੀਰੇ।
ਇਹਦਾ ਬਿੱਗ ਲਾ ਕੇ ਮੈਂ ਕਰਾਉਣਾ ਪਊ ਇਹਨੂੰ।
ਉਹ ਜਿਵੇਂ ਫਿਲਮ ਚਲਾ ਦੀ ਨਹੀਂ ਕਰਾ ਯਾਰ।
ਤੇ ਇਹਦੇ ਸਿਰ ਹੀ ਨਹੀਂ ਖੜਦਾ ਯਾਰ।
ਬਾਲਾ ਬਾਲਾ ਫਿਲਮ ਨਹੀਂ ਹੈ ਕਿ ਜਿਵੇਂ
ਓਏ ਉਹ ਬਾਬਾ ਨੇ ਪੱਟੂ ਫਿਰ।
ਉਹ ਬਾਲਾ
ਪਲਾਸਟਿਕ ਸਰਜਰੀ ਦਾ ਨਾਮ ਸੁਣਾ ਹੈ ਕਹਿੰਦਾ।
ਮੇਰਾ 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 ਪਤੀ ਗੰਜਾ, ਉਹ ਕੰਮ ਹੋਊਗਾ ਮੇਰਾ ਮੇਰਾ ਪਤੀ ਗੰਜਾ।
ਜੀ
ਉਹ ਤੂੰ ਦੇ ਇਹਨੂੰ ਥੋੜੇ ਜਿਹੇ ਵਾਲ, ਤੇਰੇ ਬਹੁਤ ਨੇ ਤੇਰੇ ਵਾਲੇ ਥੋੜੇ ਜਿਹੇ ਤਾਰਨੇ ਵਾਲੇ ਨੇ ਤੇਰੇ ਜ਼ਿਆਦੇ ਨੇ।
ਪਲਾਸਟਿਕ ਸਰਜਰੀ ਦਾ ਨਾਮ ਸੁਣਾ ਹੈ।
ਹਾਂ, ਉਹ ਗੱਜੇ ਐਂ ਸੋਹਣਾ ਲੱਗਦਾ ਬਾਈ, ਐ ਐ ਬਹੁਤ ਸੋਹਣਾ ਲੱਗਦਾ ਗੱਜੇ, ਐਂ ਰੱਖਿਆ ਗਿਆ ਜਿਵੇਂ ਤੂੰ ਕਰਦਾ ਹੈ।
ਚਾਰ ਕਰੋੜ ਰੁਪਇਆ, ਚਾਰ ਕਰੋੜ ਰੁਪਇਆ ਲੱਗੇਗਾ ਇਸਕੇ।
ਬਸ ਆ ਠੀਕ ਨੇ।
ਮੈਂ ਪਹਿਲਾਂ ਕਰਕੇ
ਹਾਂ,
ਮੈਂ ਜਿਹੜਾ ਤੈਨੂੰ ਹੁਣ ਪਿੱਛੇ ਨੂੰ ਕਰ ਲਿਆ ਤੇ ਉਹ ਵੀ ਸਹੀ ਲੱਗ ਰਿਹਾ ਸੀ ਯਾਰ।
ਨਾ
ਇਹ ਪੂਰਾ ਕੰਫਰਟ ਨਾ ਆਪ ਇਹਨੂੰ ਪਤਾ ਹੈ ਵੀ ਮੇਰੇ ਕਿਹੜਾ ਜੱਚਦਾ।
ਮੈਂ ਹੁਣ ਕਰਕੇ ਹਟਿਆ ਸੀ, ਉਹ ਠੀਕ ਲੱਗ ਸੋ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਅਸੀਂ ਸ਼ੂਟ ਕਰਨ ਲੱਗੇ ਹਾਂ। ਸ਼ੂਟ ਤਾਂ ਕਹਾਣੀ ਅੱਜ ਕੋਈ ਹੋਰ ਕਰਨੀ ਸੀਗੀ, ਪਰ ਮੌਕੇ ਤੇ ਆਰਟਿਸਟ ਜਿਹੜੇ ਸੀਗੇ ਸਾਡੇ ਬਿਮਾਰ ਹੋ ਗਏ ਤੇ ਸਾਨੂੰ ਜਿਹੜੇ ਆਰਟਿਸਟ ਬਾਕੀ ਆ ਰਹੇ ਸੀਗੇ ਉਹਨਾਂ ਦੇ ਮੁਤਾਬਕ ਸਾਨੂੰ ਕਹਾਣੀਆਂ ਸਾਡੇ ਕੋਲ ਪਈਆਂ ਹੀ ਹੁੰਦੀਆਂ ਨੇ।
ਮੌਕੇ ਤੇ ਕੋਈ ਹੂੰ
ਫਿਰ ਅਸੀਂ ਉਧਰ ਨੂੰ ਘੁਮਾਤੀ ਗੇਮ। ਇੱਕ ਸਿੰਗਲ ਸਟੋਰੀ ਆ, ਸੈਂਟੀ ਅੱਜ ਮੇਨ ਕਰੈਕਟਰ ਕਰਨ ਲੱਗਿਆ ਆ ਤੇ ਉਮੀਦ ਕਰਦਾ ਤੁਹਾਨੂੰ ਇਹ ਕਹਾਣੀ ਵੀ ਵਧੀਆ ਲੱਗੂਗੀ ਤੇ ਜਲਦੀ ਤੁਹਾਨੂੰ ਦੇਖਣ ਨੂੰ ਮਿਲੂਗੀ ਨਵੇਂ ਚੈਨਲ ਤੇ,
ਹਾਂਜੀ, ਨਵਾਂ ਨਵਾਂ ਦਿਨ, ਨਵੀਂ ਲੋਕੇਸ਼ਨ ਤੇ।
ਤੇ ਨਵੇਂ ਚੈਨਲ ਤੇ ਵੀਡੀਓ ਆਊਗੀ। ਲੈ ਆਰਟਿਸਟਾਂ ਨੂੰ ਮਿਲਾਓ।
ਚਲੋ ਜੀ, ਮਿਲੋ ਅੱਜ ਸਾਡੇ ਆਰਟਿਸਟ ਨੂੰ, ਇਹਨੇ ਗਗਨ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਬੁਰਕੀ ਲੰਘਾ ਲਾ, ਫਿਰ ਬੋਲਦੀ।
ਲੰਘ ਗਈ ਬੁਰਕੀ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਐਵੇਂ ਰੋਟੀ ਖਾ ਲੈਣ, ਕੈਮਰਾ ਨਹੀਂ ਲਾਉਣਾ ਚਾਹੀਦਾ।
ਅੱਛਾ, ਤੇ ਆ ਸਾਡੇ ਭੂਆ ਜੀ।
ਹਾਂਜੀ।
ਹਾਂਜੀ ਭੂਆ ਜੀ,
ਹਾਂਜੀ ਬੇਟਾ।
ਚੱਲਦੀਆਂ ਤਿਆਰੀਆਂ ਸ਼ੂਟ ਦੀਆਂ?
ਸ਼ੂਟ ਦੀ ਬਸ ਸਕ੍ਰਿਪਟ ਪੜ੍ਹੀ ਜਾ ਰਹੀ ਹੈ, ਹੁਣ ਮੇਰੀ ਤਿਆਰੀ ਹੈ ਸਾਰੀ।
ਤੂੰ ਖਾਣਾ ਹਲੇ ਹਜ਼ਮ ਨਹੀਂ ਹੋਇਆ, ਸਕ੍ਰਿਪਟ ਪਹਿਲਾਂ ਪੜਾ।
ਬ੍ਰੇਕਫਾਸਟ ਕਰ ਲਿਆ ਤੇ ਗਗਨ ਕਰ ਰਹੀ ਹੈ।
ਤੇ ਪਹਿਲਾ ਸੀਨ ਤੁਹਾਡਾ ਹੀ ਆ ਭੂਆ ਜੀ, ਤੁਹਾਡੇ ਤੋਂ ਹੀ ਸਟਾਰਟ ਆ ਸਟੋਰੀ।
ਓਕੇ, ਕੋਈ ਬਾਤ ਨਹੀਂ, ਕਰਦੇ ਹਾਂ।
ਹਾਂਜੀ ਹਾਂਜੀ ਗਗਨ, ਕੀ ਕਹਿਣਾ ਚਾਹੋਗੇ?
ਹਲੇ ਤਾਂ ਖਾਣਾ ਹਜ਼ਮ ਕਰਾਂਗੇ।
ਨਾਲ ਦੀ ਨਾਲ ਤੁਹਾਡਾ ਵੀ ਸੀਨ ਆ, ਜਲਦੀ ਤਿਆਰ ਹੋ ਜਾਓ।
ਕੋਈ ਗੱਲ ਨਹੀਂ, I am ready.
ਹਾਂਜੀ ਤੇ ਹਾਂਜੀ, ਹੁਣ ਸ਼ੂਟ ਤੋਂ ਬਾਅਦ ਖਾਣ ਪੀਣ ਦੀ ਤਿਆਰੀ ਕਰਨ ਲੱਗੇ ਨੇ ਮਿੱਤਰ ਪਿਆਰੇ। ਆ ਸਾਡੇ ਬਹੁਤ ਹੀ ਪਿਆਰੇ ਦੋਸਤ ਭਾਈ ਨੂੰ ਮਿਲੋ, ਕੈਨੇਡਾ ਤੋਂ ਆਇਆ ਹੁਣੇ ਹੁਣੇ, ਗਿੰਦਰੀ। ਹਾਂ ਵੀ ਗਿੰਦਰੀ, ਬੋਲ ਤੂੰ ਕੁਛ।
ਕੀ ਬੋਲਾਂ ਬ్రో?
ਹੈਂ, ਕਿਵੇਂ ਲੱਗ ਰਿਹਾ ਸਾਡੇ ਨਾਲ ਮਿਲ ਕੇ?
ਮੈਂ ਕੀ ਬੋਲਾਂ
ਕਿਵੇਂ ਤੈਨੂੰ ਸ਼ੂਟ ਦੇਖਣ ਨੂੰ ਮਿਲ ਰਿਹਾ?
ਬਾਈ? ਬਹੁਤ ਵਧੀਆ, ਬਹੁਤ ਮਿਹਨਤ ਕਰਦੇ ਨੇ ਮੁੰਡੇ, ਬਹੁਤ ਜ਼ਿਆਦਾ, ਬਹੁਤ ਵਧੀਆ ਲੱਗਿਆ।
ਦੇਖਿਆ ਹੁਣ ਇੰਨੀ ਮਿਹਨਤ ਲਾਦੇ ਆ ਸਾਡੇ ਸ਼ੂਟ ਤੇ, ਇੱਕ ਵੀਡੀਓ ਤੇ ਹਾਲੇ ਦੇਖ ਲਾ।
ਹਾਂ ਹਾਂ,
ਹਾਂ ਜਸ਼ਨ, ਤੈਨੂੰ ਕਿਵੇਂ ਲੱਗਿਆ?
ਵਧੀਆ ਸਭ ਓਕੇ।
ਹੈਂ, ਓਕੇ, ਤੈਨੂੰ ਲਈਏ ਕਿਸੇ ਰੋਲ 'ਚ?
ਨਾ
ਤੁਹਾਨੂੰ ਦੋਵਾਂ ਨੂੰ ਲੈਣੇ ਆਹੀ ਵੀਡੀਓ 'ਚ ਇੱਕ 'ਚ।
ਅਸੀਂ
ਮੇਰੇ ਦੋਸਤ ਵਾਲਾ ਕਰ ਲਿਓ।
ਠੀਕ, ਕੋਈ ਨਹੀਂ, ਦੇਖਾਂਗੇ।
ਕਾਲਾ ਕਰਦਾ ਵੱਡੇ ਸੀਨ ਯਾਰ, ਕਾਲਾ ਛੋਟੇ ਮੋਟੇ ਸੀਨ ਕਰਦਾ ਨਹੀਂ ਹੈਗਾ।
ਹੂੰ
ਗੈਂਗਸਟਰ ਚ
ਗੈਂਗਸਟਰ ਚ ਕਰਨਾ ਸੀ ਤਕੜਾ।
ਇਹ ਕਹਿੰਦਾ ਵੱਡੇ ਉਹ ਕਰਨੇ ਨੇ, ਛੋਟੇ ਮੋਟੇ ਕਰਨੇ ਨਹੀਂ ਹੈਗੇ।
ਪੱਟੀਆਂ ਵੈਬ ਸੀਰੀਜ਼ ਚ ਰੋਲ।
ਆ ਚਲੋ ਜੀ, ਹੁਣ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ, ਸਾਰੀ ਟੀਮ ਨਾਲ ਮਿਲਾਉਣਾ ਨਾਲੇ।
ਵੀ ਕੀ ਖਾਵਾਂਗੇ ਅਸੀਂ?
ਹਾਂ ਵੀ ਕੀ ਗੱਲਾਂ ਚੱਲ ਰਹੀਆਂ ਨੇ ਆਪਣੇ ਚ?
ਜਿੰਮ ਲੱਗਣਾ ਆ, ਪਹਿਲਾਂ ਪੱਖਾ ਬੰਦ ਕਰਤਾ, ਆਵਾਜ਼ ਰਿਕਾਰਡ ਹੋ ਗਈ।
ਲਓ ਜੀ ਸਰ।
ਇਹ ਚੀਜ਼ਾਂ ਸਿੱਖ ਲੈ ਤੂੰ, ਬਲੌਗਿੰਗ ਕਰਦਾ ਹੈ ਨਾ ਜਦੋਂ, ਇਹ ਮੁੱਢਲੀਆਂ ਜਾਣਕਾਰੀਆਂ ਨੇ ਜਿਹੜੀਆਂ ਤੈਨੂੰ ਹੋਣੀਆਂ ਚਾਹੀਦੀਆਂ ਨੇ।
ਓਕੇ ਜੀ, ਇਹ ਹੌਲੀ ਹੌਲੀ ਸਿੱਖ ਲਾਂਗੇ।
ਅਸੀਂ ਸਲਾਹ ਕਰ ਰਹੇ ਹਾਂ ਜਿੰਮ ਲੱਗਣ ਦੀ, ਮੈਂ, ਕਾਲਾ ਤੇ
ਕੌਣ ਕੌਣ?
ਸਹੀ ਸਹੀ।
ਗੇਂਦਰੀ।
ਗਿੰਦਰੀ।
ਗੇਂਦਰੀ ਵੀ, ਹਾਂ ਸੱਚ, ਗੇਂਦਰੀ ਜਿੰਨਾ ਚਿਰ ਆ, ਗੇਂਦਰੀ ਨੇ ਬਾਈ ਕੈਨੇਡਾ ਤੋਂ ਆਇਆ ਹੈ।
ਹੂੰ
ਕਹਿੰਦਾ ਯਾਰ ਮੈਂ ਮਹੀਨਾ ਕੁ ਜਿੰਮ ਜਿੰਨਾ ਚਿਰ ਹੈਗਾ ਮੈਂ ਵੀ ਤੁਹਾਡੇ ਨਾਲ ਜਿੰਮ ਲੱਗੂਗਾ। ਤੇ ਅਸੀਂ ਹੁਣ ਫੈਸਲਾ ਕਰ ਲਿਆ ਆ।
ਇਹਦੇ ਸਾਰੇ ਆਪਾਂ ਲੱਗ ਜਾਂਗੇ ਨਾਲੇ।
ਔਰ ਇੱਕ ਉਹ ਆ ਯਾਰ, ਸਹੁੰ ਆ ਸਭ ਨੂੰ ਵੀ ਨਾਗਾ ਨਹੀਂ ਪਾਣਾ ਤੇ ਕਿਸੇ ਨੂੰ ਹਟਣ ਨਹੀਂ ਦੇਣਾ।
ਹੂੰ ਹੂੰ
ਹੂੰ
ਚਾਹੇ ਤੂੰ ਹਟ ਰਿਹਾ ਤਾਂ ਤੈਨੂੰ ਅਸੀਂ ਨਹੀਂ ਹਟਣ ਦਿੰਦੇ, ਜੇ ਮੈਂ ਹਟ ਰਿਹਾ ਤਾਂ ਤੁਸੀਂ ਮੈਨੂੰ ਹਟਣ ਨਹੀਂ ਦੇਣਾ।
ਹੂੰ ਕੀ ਕਹਾਂਗੇ ਅਸੀਂ? ਤੇਰੇ ਰੱਸਾ ਪਾਵਾਂਗੇ
ਮੈਨੂੰ ਨਹੀਂ ਪਤਾ ਯਾਰ, ਥਾਪੜਾ ਪਰੇਡ ਕਰੋ, ਕੁਛ ਮਰਜ਼ੀ ਕਰੋ, ਪਰ ਲਿਜਾਣਾ ਨਾਲ, ਕਿਉਂਕਿ ਜਿੰਮ ਦਾ ਸਭ ਤੋਂ
ਫਿਰ। ਕਾਲੇ ਤੂੰ ਦੱਸ ਬਈ।
ਕੀ ਮੈਂ ਕੀ ਦੱਸਾਂ?
ਵੱ- ਸਭ ਤੋਂ ਵੱਡੀ ਚੀਜ਼ ਉਹ ਉਹੀ ਆ।
ਵੀ
ਯਾਰ ਜੇ ਤੁਸੀਂ ਨਾ ਹਟੇ, ਮੈਂ ਤਾਂ ਹਟਦੇ ਨਹੀਂ।
ਬਸ ਠੀਕ ਆ।
ਕਾਲੇ ਤੈਨੂੰ ਨਾ ਪੂਰਾ ਸਰੀਰ ਬਣਾਉਂਦੇ ਆ ਤੇਰਾ ਤੇਰਾ ਤੇਰੇ ਤੇ ਤੂੰ ਨਾ ਤੂੰ ਕਲਾਬਾਜ਼ੀਆਂ ਕਰਿਆ ਕਰ ਥੋੜੀਆਂ ਜਿਹੀਆਂ।
ਬਸ ਕਰ ਲੂੰਗਾ ਪਹਿਲਾਂ ਸੁੱਖ ਜ਼ਿਆਦਾ
ਸੁੱਖ ਜੌਲ ਦੋ ਪੁਆਇੰਟ ਸੁੱਖ ਜੌਲ ਦੋ ਮਤਲਬ ਤੂੰ ਕਾਲਾ ਰਾ ਬਣ, ਕਾਲਾ ਕਾਲਾ ਰਾਜਗੜੀਆ ਬਣ ਤੂੰ।
ਪੁਰਾਣੀਆਂ ਓਏ
ਆਪਾਂ ਕਿਸੇ ਰੀਸ ਨਹੀਂ ਕਰਨੀ ਹਨਾ।
ਆਪਾਂ ਆਪਣੀ
ਯਾਰ ਦੇਖ, ਕਾਲਾ ਰਾਜਗੜੀਆ ਤੋਂ ਹੈਗਾ ਯਾਰ, ਹੁਣ ਤੂੰ ਹਰਜੀਤ ਧਾਲੀਵਾਲ ਬਣ। ਉਹ ਵੀ ਹੈਗਾ ਨਾ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ।
ਸਹੀ ਗੱਲ,
ਤੇਰੀ ਪਰਸਨੈਲਿਟੀ ਹਰਜੀਤ ਧਾਲੀਵਾਲ ਵਾਲੀ ਕਰ ਆਪਣੀ ਪਰਸਨੈਲਿਟੀ।
ਨਾਲੇ ਪੱਗ ਬੰਨ੍ਹਣੀ।
ਦੇਖ, ਇੱਕ ਦਿਨ ਜਾ ਰਹੇ ਆ ਸਕਾਰਪੀਓ ਚ, ਇੱਕ ਦਿਨ ਸਵਿਫਟ 'ਚ, ਇੱਕ ਦਿਨ ਫੋਰਚੂਨਰ 'ਚ, ਇੱਕ ਦਿਨ ਫੀਗੋ 'ਚ, ਇੱਕ ਦਿਨ ਕਰੈਟਾ 'ਚ,
ਇੱਕ ਦਿਨ ਫੀਗੋ 'ਚ। ਇੱਕ ਦਿਨ ਇੱਕ ਦਿਨ ਜਾਮੇ ਤੇ।
ਨਾ ਸਕੂਟਰ ਐਤਵਾਰ ਦਾ ਵੈਸੇ ਵੀ ਆਫ ਹੋਊਗਾ। ਐ ਇਹ ਵਿਚਾਰੇ ਦੇਖੀਏ, ਆਹਾ ਇਹਨੂੰ ਵੀ ਵਿਚਾਰਾ ਫੋਰ ਜੂਗਾ, ਇਹਨੂੰ ਵੀ ਲਵਾ।
ਨਹੀਂ, ਇਹ ਜਿੰਮ ਵਾਲਾ ਨਹੀਂ ਹੈਗਾ ਜੀ।
ਉਹ ਥੋੜਾ ਜਿਹਾ ਹੋ ਪਰ ਜੂਗਾ ਯਾਰ।
ਇਹ ਤਾਂ ਸ਼ੂਟ ਨਹੀਂ ਹੋਣਾ।
ਮੈਂ ਉਹ ਲੈਣਾ ਸੀ, ਮੋਬਾਈਲ ਲੈਣਾ ਸੀ।
ਜਾ ਬਈ ਜਾ।
ਅੱਛਾ।
ਖੋਲੇ ਜਾ।
ਬਾ ਬਣ ਗਿਆ ਬਸ, ਜਦ ਦੇ ਹੁਣ।
ਚੱਲ ਕੋਈ ਨੀ, ਅਸੀਂ ਜਿੰਮ ਲਾ ਕੇ ਤੁਹਾਨੂੰ ਦੱਸਾਂਗੇ ਬਾਈ, ਉੱਥੇ ਬਲੌਗ ਬਲੌਗ ਬਣਾਵਾਂਗੇ ਜਦੋਂ ਤੁਹਾਨੂੰ ਪਤਾ ਲੱਗੂਗਾ ਜਿੰਮ ਕਿਹੜਾ ਕਿਹੜਾ ਲੱਗਿਆ, ਕਿਹੜਾ ਕਿਹੜਾ ਨਹੀਂ ਲੱਗਿਆ।
ਹਾਂ, ਫਾਈਨਲ ਬੰਦੇ ਕਿਹੜੇ ਨੇ।
ਹਾਂ, ਐਂਡ ਤੇ ਪਤਾ ਲੱਗੂਗਾ। ਹਾਂਜੀ ਬਾਈ।
ਸੋ ਅੱਜ ਦਾ ਸ਼ੂਟ ਬਹੁਤ ਵਧੀਆ ਰਿਹਾ, ਮੇਰਾ ਤਾਂ ਬੈਠ ਕੇ ਟਾਈਮ ਲੰਘਿਆ ਹੈ, ਕਹਾਣੀਆਂ ਪੜ੍ਹੀਆਂ ਨੇ ਮੈਂ, ਪਰ ਭੂਆ ਜੀ ਆਏ ਹੋਏ ਸੀਗੇ ਕਾਫੀ ਟਾਈਮ ਬਾਅਦ ਤੇ ਗਗਨ ਕਾਫੀ ਟਾਈਮ ਬਾਅਦ।
ਕਾਫੀ ਟਾਈਮ ਬਾਅਦ ਬੁਲਾਈ ਹੋਈ ਸੀ ਇਹਨਾਂ ਨੇ।
ਆਹੋ, ਤੇ ਵਧੀਆ ਰਿਹਾ ਸ਼ੂਟ।
ਵੀਡੀਓ ਸ਼ੂਟ ਕੀਤੀ ਅੱਜ।
ਤੁਸੀਂ ਐਂ ਦੱਸੋ, ਮੇਰੇ ਨਾਲ ਸ਼ੂਟ ਕਰਕੇ ਵਧੀਆ ਲੱਗਿਆ ਤੁਹਾਨੂੰ?
ਤੂੰ ਤਾਂ ਰੌਣਕ ਲਾਈ ਰੱਖਦਾ ਬਈ, ਤੇਰੇ ਨਾਲ ਵਧੀਆ ਲੱਗਣਾ ਹੀ ਆ। ਆ ਦੇਖ, ਅੱਜ ਨਾ ਟੀ-ਸ਼ਰਟ ਵੀ ਆਪਣੇ ਫੋਨ ਨਾਲ ਮੈਚਿੰਗ ਕਰਕੇ ਪਾ ਗਿਆ।
ਮੈਚਿੰਗ।
ਇਹ ਸਪੈਸ਼ਲ ਕੱਢੀ ਆ ਵੀਰੇ।
ਸੋ ਬਲੌਗ ਨੂੰ ਪਿਆਰ ਦਿਓ, ਸ਼ੇਅਰ ਕਰਿਓ, ਕਮੈਂਟਸ ਕਰਕੇ ਦੱਸ ਜਰੂਰ ਦਿਓ ਸੈਂਟੀ ਵਾਲੇ ਬਲੌਗ ਤੁਹਾਨੂੰ ਕਿਵੇਂ ਲੱਗ ਰਹੇ ਨੇ।
ਹਾਂ ਜੀ।
ਐਨ ਵਧੀਆ ਜੀ, ਕੰਮ ਬਹੁਤ ਵਧੀਆ ਹੋਇਆ।
Geja ਤਾਂ ਸਵੇਰੇ ਮੂੜੀ ਦਿਖਾਉਂਦਾ।
ਫੇਰ ਕਾਲਾ ਕਾ ਇਕੱਠਾ ਹੋਇਆ ਫਿਰਦਾ?
ਕਾਹੇ ਕੀ ਹੋ ਗਿਆ? ਠੰਡ ਲੱਗ ਰਹੀ ਆ।
ਬੁਖਾਰ ਚੜ ਗਿਆ ਓਏ, ਬੁਖਾਰ ਚੜ ਗਿਆ।
ਸਾਰੇ ਦਿਨ ਦਾ ਬੰਦਾ ਸੁੱਤਾ ਪਿਆ, ਹੁਣ ਆ ਉੱਠ ਕੇ ਆ ਕੇ ਕਹਿੰਦਾ ਮੈਨੂੰ ਬੁਖਾਰ ਚੜ ਗਿਆ, ਦੇਖ ਲਓ।
ਚਲੋ ਜੀ।
ਚਲੋ ਠੀਕ ਹੈ ਜੀ, ਮਿਲਦੇ ਆ।
It and move on. Straight to the fielder.
ਬਣੀ ਨਹੀਂ ਗੱਲ ਨਾ, ਹੁਣ ਨਹੀਂ ਬਣੀ। ਲੈ ਵੀ ਹੁਣ ਦੇਖਦੇ ਹਾਂ ਸੈਂਟੀ ਕੀ ਕਰਦਾ।
Nice shot.
Vlog ਚ ਗੱਲ ਨਹੀਂ ਮੰਨ ਰਹੀ, ਉਹੀ ਪਾ ਦੀ ਸਟੋਰੀ ਵਾਲੀ।
India twenty-four for none. They've been